ਬਾਈ ਉਹ ਇਹਨੇ ਕੋਈ ਭਲ ਭੁਲ ਵੀ ਨਹੀਂ ਕੀਤੀ ਜਾਣਾ, ਆਰਡਰ ਬੜਾ ਫਿਕਸ ਜਿਹਾ ਹਨਾ।
ਹਾਂ, ਜਮਾ ਵੀ ਨਹੀਂ ਬਾਈ ਯਾਰ।
ਤੇ ਆਹ ਦੇਖੋ ਤੁਸੀਂ ਥਣ, ਤੁਸੀਂ ਇੱਥੋਂ ਦੇਖੋ ਤੁਸੀਂ ਕੁਆਲਿਟੀ ਥਣ ਦੀ।
ਹਾਂ, ਟੌਪ ਆ ਬਾਈ ਯਾਰ।
ਰਾਮ ਬਾਈ ਕਿੰਨਾ ਦੱਸਿਆ ਉਹਨਾਂ ਨੇ ਦੁੱਧ?
ਪੱਚੀ ਤੋਂ ਤੀਹ ਲੀਟਰ ਦੇ ਵਿੱਚ ਦਿੱਤਾ ਬਾਈ ਪੀਕ ਲੈਵਲ।
ਪੱਚੀ ਤੋਂ ਤੀਹ ਲੀਟਰ ਉਹਨਾਂ ਨੇ ਦੱਸਿਆ ਹਨਾ।
ਹਾਂਜੀ ਹਾਂਜੀ, ਐਤਕੀ ਤੀਹ ਪਲੱਸ ਜਾਣ ਦੀ ਉਮੀਦ ਹੈਗੀ ਆ ਬਾਈ ਯਾਰ, ਪੂਰਾ ਬਣਾ ਜੂ ਭਾਂਡਾ।
ਠੀਕ ਆ ਬਾਈ। ਤੇ ਰਾਮ ਬਾਈ ਕੀ ਫਿਰ ਇਹਦਾ ਮੁੱਲ ਜਿਹੜੇ ਆਪਾਂ ਲੈਣੀ ਆ ਬਾਈ ਇਹਦੇ ਵੀ? ਠੀਕ ਆ ਬਾਈ।
ਐਤਕੀ ਬਾਈ ਵੀਹ ਵੀ ਦੇ ਸਕਦੀ ਆ, ਬਾਈ ਵੀ ਦੇ ਸਕਦੀ ਆ।
ਉਹ ਘੱਟ ਲੱਗਦੀ ਸੀ ਉਹ ਦੇਖ ਬਈ ਜਿੰਨਾ ਵਪਾਰੀ ਦੇ ਮੂੰਹ ਵਾਲਾ ਕਿੰਨਾ ਮਰਜ਼ੀ ਕਹੀ ਚਲੋ, ਜਿਹੜੇ ਹਿਸਾਬ ਨਾਲ ਹਨਾ ਥਣ ਭਾਂਡਾ ਮੁੱਲ ਕਰ ਦਈਏ ਜਿਹੜੇ ਆਪਾਂ ਲੈਣੇ ਆ ਉਹੀ ਮੁੱਲ ਹੋ ਜਾਵੇ ਹਨਾ।
ਹਾਂਜੀ ਹਾਂਜੀ
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਆ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਹੁੰਚੇ ਬਾਈ ਰਾਮ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਲੋਪੋ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦੋ ਗਾਵਾਂ ਜਿਹੜੀਆਂ ਕਵਰ ਕਰਕੇ ਦਿਖਾਵਾਂਗੇ। ਇੱਕ ਤਾਂ ਤਾਜੀ ਸੂਈ ਵੀ ਆ, ਕੀ ਬੱਚਾ ਦੇਗੀ, ਕਿੰਨੇ ਕ ਦੁੱਧ ਵਾਲੀ ਆ, ਤੇ ਇੱਕ ਬਾਈ ਕੋਲੇ ਪੂਰੀ ਵੱਡੀ ਫੁੱਲ ਕੱਦ ਵਾਲੀ, ਉਹਦੀ ਵੀ ਜਾਣਕਾਰੀ ਲੈ ਕੇ ਦੇਵਾਂਗੇ। ਰੇਟ ਦੋਨਾਂ ਗਾਵਾਂ ਦੀ ਵੀਡੀਓ ਦੇ ਵਿੱਚ ਹੋਊਗਾ। ਕੋਈ ਵੀ ਜਾਣਕਾਰੀ ਤਸੱਲੀ ਪਰਖ ਕਰਨਾ ਤੁਹਾਡਾ ਹੱਕ ਆ। ਬਾਕੀ ਸਾਰੀ ਜਾਣਕਾਰੀ ਬਾਈ ਆਪਾਂ ਰਾਮ ਤੋਂ ਲੈਂਦੇ ਆ। ਰਾਮ ਵੀਰੇ, ਸਭ ਤੋਂ ਪਹਿਲਾਂ ਸਵਾਗਤ ਕਰਦੇ ਤੁਹਾਡਾ ਆਪਣੇ ਚੈਨਲ ਤੇ।
ਹਾਂਜੀ ਵੀਰੇ, ਸਤਿ ਸ੍ਰੀ ਅਕਾਲ ਜੀ ਸਰ।
ਰਾਮ ਬਾਈ ਅੱਜ ਆਪਣੇ ਕੋਲੇ ਦੋ ਗਾਈਆਂ ਟੋਟਲ ਬਾਈ ਹਨਾ।
ਹਾਂਜੀ ਵੀਰੇ।
ਤੇ ਬਾਈ ਸਭ ਤੋਂ ਪਹਿਲਾਂ ਜਿਹੜੀ ਕਰਮ ਵਾਲੀ ਇੱਕ ਨੰਬਰ ਤੇ ਤਾਜੀ ਸੂਈ ਆ ਬਾਈ, ਇਹਦੀ ਡਿਟੇਲ ਦੱਸ ਦਈਏ ਵੀ ਕਿੰਨਵਾਂ ਸੂਆ ਸੂਈ ਆ, ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ, ਕੀ ਇਹਦੇ ਮਾਲਕਾਂ ਨੇ ਦੁੱਧ ਦੱਸਿਆ ਬਾਈ?
ਹਾਂਜੀ ਬਾਈ। ਹਾਂਜੀ ਵੀਰੇ, ਇਹ ਦੂਜੇ ਸੂਏ ਸੂਈ ਆ ਵੀਰੇ, ਇਹ ਰਾਤ ਸੂਈ ਬਾਰਾਂ ਕੁ ਵਜੇ, ਤੇ ਮਾਲਕਾਂ ਨੇ ਪਲੂਨ ਦਾ ਪੰਦਰਾਂ ਤੋਂ ਸੋਲਾਂ ਲੀਟਰ ਦੁੱਧ ਦੱਸਿਆ।
ਠੀਕ ਆ ਜੀ, ਠੀਕ ਆ ਬਾਈ, ਠੀਕ ਆ ਬਾਈ।
ਐਤਕੀ ਬਾਈ ਵੀਹ ਵੀ ਦੇ ਸਕਦੀ ਆ, ਬਾਈ ਵੀ ਦੇ ਸਕਦੀ ਆ।
ਉਹ ਆਪਦੀ ਸੇਵਾ ਬਾਈ ਹਨਾ, ਠੀਕ
ਉਹ ਆਪਦੀ ਸੇਵਾ, ਦੁੱਧ ਸੇਵਾ ਦਾ ਬਾਈ, ਜਾਣੀ ਧਨ ਥਣ ਭਾਂਡੇ ਦੇ ਹਿਸਾਬ ਨਾਲ ਵੀ ਦੇ ਦੂ ਵੀਹ ਲੀਟਰ।
ਦੇ ਦੂਗੀ ਹਨਾ, ਸੋਲਾਂ ਸਤਾਰਾਂ ਦਾ ਮੰਨ ਲਓ ਹਨਾ।
ਹਾਂ, ਸੋਲਾਂ ਸਤਾਰਾਂ ਦਾ ਪੱਕਾ ਮੰਨ ਹੀ ਲਓ ਬਾਈ।
ਤੇ ਬਾਈ ਬੱਚਾ ਕੀ ਦੇਗੀ?
ਹਾਂਜੀ ਵੀਰੇ, ਬੱਚਾ ਬੱਚਾ ਦੇਗੀ ਬਾਈ ਯਾਰ ਇਹ।
ਬੱਚਾ ਬੱਚਾ ਦੇਗੀ ਹਨਾ, ਚੰਗੇ ਸੀ ਹੁਣ ਦਾ ਹੀ ਸੀ ਇਹ ਵੀ ਹਨਾ ਕੋਈ।
ਹਾਂਜੀ ਹਾਂਜੀ ਬਾਈ, ਹਾਂ ਪੂਰਾ ਟੌਪ ਦਾ ਹੀ ਬਾਈ।
ਤੇ ਰਾਮ ਬਾਈ ਇੱਕ ਵਾਰੀ ਤੋਰੀਏ ਮਾੜਾ ਜਿਹਾ, ਉਹ ਬਾਈ ਜਿਵੇਂ ਜੇਰ ਜੂਰ ਵੱਲੋਂ ਜਮਾ ਓਕੇ ਬਾਈ,
ਹਾਂਜੀ ਬਾਈ, ਉਹ ਡਨ ਆ ਵੀਰੇ, ਆਪਣੇ ਕੋਲੇ ਵੀਡੀਓ ਬਣਾਈ ਪਈ ਆ ਪੂਰੀ।
ਠੀਕ ਆ ਨਾ ਬਾਈ। ਰਾਮ ਬਾਈ ਤੋਰ ਬਾਈ ਇੱਕ ਵਾਰੀ।
ਹਾਂ ਹਾਂਜੀ ਹਾਂਜੀ,
ਤੇ ਬਾਈ ਨੇ ਕਿਉਂਕਿ ਨਵਾਈ ਤਾਂ ਨਹੀਂ ਹਨਾ ਵੀ ਤਾਜੀ ਸੂਈ ਆਪਾਂ ਨੂੰ ਪਤਾ ਹੀ ਹੁੰਦਾ ਏ।
ਹਾਂ ਮੌਸਮ ਖਰਾਬ ਆ ਬਾਈ ਯਾਰ।
ਤੇ ਹਾਂ, ਤੇ ਬਾਈ ਉਹ ਗਾਂ ਦਾ ਆਰਡਰ ਆਰਡਰ ਬੜਾ ਸੋਹਣਾ ਹਨਾ। ਤੇ ਆਹ ਦੇਖੋ ਜਿਵੇਂ ਆਪਾਂ ਕਹਿ ਦਈਏ ਕੋਈ ਭਲ ਭੁਲ ਨਹੀਂ ਕੀਤੀ ਇਹਨੇ ਹਨਾ।
ਹਾਂਜੀ ਬਾਈ, ਹਾਂ ਜਮਾ ਹੀ ਨਹੀਂ ਬਾਈ ਯਾਰ।
ਵਾਕਈ ਬਾਈ ਖੜੀ ਹਜੇ ਘੱਟ ਲੱਗਦੀ ਸੀ, ਉਹ ਦੇਖ ਬਈ ਜਿੰਨਾ ਵਪਾਰੀ ਦੇ ਮੂੰਹ ਵਾਲਾ ਕਿੰਨਾ ਮਰਜ਼ੀ ਕਹੀ ਚਲੋ, ਜਿਹੜੇ ਹਿਸਾਬ ਨਾਲ ਹਨਾ ਥਣ ਭਾਂਡਾ ਇਹਦਾ ਹਨਾ।
ਹਾਂਜੀ,
ਤੇ ਪਰ ਬਾਈ ਕਹਿੰਦਾ ਫੇਰ ਵੀ ਵੀ ਪੰਦਰਾਂ ਸੋਲਾਂ ਉਹਨਾਂ ਨੇ ਦੱਸਿਆ ਵੀ ਤੁਸੀਂ ਇੰਨਾ ਵੀ ਮੰਨ ਲਓ ਹਨਾ, ਵੀ ਬਾਕੀ ਬਾਈ ਦੁੱਧ ਹੁੰਦਾ ਸੇਵਾ ਦਾ, ਜਿੰਨੇ ਮਰਜ਼ੀ ਤੁਸੀਂ ਲੈ ਲਓ ਹਨਾ।
ਸੇਵਾ ਦਾ ਬਿਲਕੁਲ ਬਾਈ ਯਾਰ।
ਤੇ ਉਹ ਬਾਈ ਜਿਵੇਂ ਆਪਾਂ ਸੂਈ ਹੋਊਗੀ ਹਨਾ, ਧਾਰਾਂ ਧੂਰਾਂ ਮਾਰੀਆਂ ਹੋਣੀਆਂ ਕਿਵੇਂ ਪੂਰ ਭਾਰ ਜਮਾ ਓਕੇ ਬਾਈ।
ਹਾਂਜੀ ਬਾਈ, ਹਾਂ ਧਾਰਾਂ ਦੀ ਓਕੇ ਆ ਵੀਰੇ ਪੂਰੀ। ਹਾਂਜੀ ਹਾਂਜੀ,
ਆਪਾਂ ਚੱਲ ਪਹਿਲਾਂ ਦੂਜੀ ਵਾਰ ਦੱਸਦੀ, ਫਿਰ ਆਪਾਂ ਇਹਦੀਆਂ ਧਾਰਾਂ ਮਾਰ ਕੇ ਵੀ ਦਿਖਾ ਦਾਂਗੇ ਹਨਾ।
ਮਾਰ ਦਾਂਗੇ ਵੀਰੇ, ਮਾਰ ਦਾਂਗੇ।
ਤੇ ਰਾਮ ਬਾਈ ਹੁਣ ਆਪਾਂ ਮੁੱਲ ਕਰ ਦਈਏ ਜਿਹੜੇ ਆਪਾਂ ਲੈਣੇ ਆ ਉਹੀ ਮੁੱਲ ਹੋ ਜਾਵੇ ਹਨਾ।
ਹਾਂਜੀ, ਇਹ ਆਪਾਂ ਸੱਤਰ ਚੋਂ ਛੋੜ ਕਰ ਦਾਂਗੇ ਵੀਰੇ ਯਾਰ, ਛੋੜ ਕਰ ਦਾਂਗੇ।
ਸੱਤਰ ਹਜ਼ਾਰ ਚ ਕੋਈ ਆਊਗਾ ਮਾਨਤਾਨ ਹੋ ਜੂ ਹਨਾ, ਬਸ ਠੀਕ ਆ ਨਾ ਬਾਈ।
ਹਾਂ ਉਹ ਚੱਲ ਮੌਕੇ ਤੇ ਕਰ ਵੀ ਦੇਵਾਂਗੇ ਬਾਈ। ਹਾਂਜੀ
ਤੇ ਰਾਮ ਬਾਈ ਅੱਜ ਤੋਂ ਬਾਅਦ ਦੂਸਰੇ ਨੰਬਰ ਵਾਲੀ ਆ ਜਾਏ ਬਾਈ। ਪਹਿਲਾਂ ਤਾਂ ਇਹਦੇ ਨਾਲ ਨਾਲ ਲਾ ਕੇ ਨਾ ਕੱਦ ਦਿਖਾ ਦੀ ਬਾਈ, ਤੇ ਕਿਉਂਕਿ ਬਾਈ ਦੀ ਹਾਈਟ ਵੀ ਪੂਰੀ ਜ਼ਿਆਦਾ ਹਨਾ।
ਹਾਂ, ਕੱਦ ਬਹੁਤ ਵੱਡਾ ਬਾਈ ਇਹਦਾ ਯਾਰ। ਹਾਂ ਛੇ ਫੁੱਟ ਕੱਦ
ਤੇ ਰਾਮ ਹਾਂ ਰਾਮ ਬਾਈ, ਕੀ ਡਿਟੇਲ ਦੱਸੀ ਹੈ ਇਹਦੇ ਮਾਲਕਾਂ ਨੇ ਪਹਿਲਾਂ ਨੇ?
ਇਹ ਵੀ ਬਾਈ ਦੂਜਾ ਸੂਆ ਸੂਣੀ ਆ।
ਠੀਕ ਆ ਬਾਈ।
ਹਾਂ, ਪਿਛਲੇ ਸੂਏ ਬਾਈ ਇਹਨੇ ਪੱਚੀ ਤੋਂ ਤੀਹ ਦੇ ਵਿੱਚ ਵਿੱਚ ਦੁੱਧ ਦਿੱਤਾ।
ਠੀਕ ਆ ਬਾਈ।
ਹਾਂਜੀ, ਐਤਕੀ ਤੀਹ ਪਲੱਸ ਜਾਣ ਦੀ ਉਮੀਦ ਹੈਗੀ ਆ ਬਾਈ ਯਾਰ।
ਠੀਕ ਆ ਬਾਈ।
ਹਾਂ,
ਨਹੀਂ ਤਾਂ ਅਗਲਾ ਉਨੀ ਮੰਨ ਲਏ ਜਿੰਨਾ ਅਗਲੇ ਨੇ ਦੱਸਿਆ ਆਪਾਂ ਨੂੰ, ਹਨਾ ਬਾਈ?
ਉਹਨਾਂ ਹੀ, ਹਾਂ ਉਹਨਾਂ ਹੀ ਮੰਨ ਲੈ ਬਾਈ ਯਾਰ।
ਤੇ ਬਾਕੀ ਕੱਦ ਕਾਠ ਬੜਾ ਚੰਗਾ ਏ। ਤੇ ਬਾਈ ਉਹ ਥਣਾਂ ਥੁਣਾ ਤੇ ਜਮਾ ਇਹ ਵੀ ਓਕੇ ਬਾਈ।
ਬਹੁਤ ਚੰਗਾ ਬਾਈ ਯਾਰ, ਜਮਾ ਓਕੇ ਆ ਬਾਈ ਯਾਰ ਇਹ ਵੀ।
ਬਾਈ ਤੋਰੀਏ ਕਰੀ ਨਾ ਮੈਨੂੰ ਵੀ।
ਹਾਂਜੀ, ਇਹਨੂੰ ਵੀ ਤੋਰ ਦਿੰਦੇ।
ਤੇ ਤੁਸੀਂ ਨਾ ਗਾਂ ਦਾ ਤੁਸੀਂ ਦੇਖੋ, ਵਾਢਾ ਦੇਖੋ, ਚੜਾਈ ਚੜੂਈ ਦੇਖੋ ਜੇ ਆਪਾਂ ਕਹਿ ਦਈਏ। ਬਾਕੀ ਉਹ ਜਾਨ ਚ ਪਈ ਆ ਨਾ, ਢੂਈ ਢਾਈ ਐਨ ਸਿੱਧੀ ਆ, ਕੋਈ ਉਵੇਂ ਨਹੀਂ।
ਹਾਂਜੀ ਹਾਂਜੀ ਵੀਰੇ,
ਤੇ ਬਾਕੀ ਕੱਦ ਕੁੱਦ ਦੇਖੋ। ਰਾਮ ਬਾਈ, ਕਿੰਨਾ ਦੱਸਿਆ ਉਹਨਾਂ ਨੇ ਦੁੱਧ?
ਪੱਚੀ ਤੋਂ ਤੀਹ ਲੀਟਰ ਦੇ ਵਿੱਚ ਦਿੱਤਾ ਬਾਈ ਪੀਕ ਲੈਵਲ।
ਪੱਚੀ ਤੋਂ ਤੀਹ ਲੀਟਰ ਉਹਨਾਂ ਨੇ ਦੱਸਿਆ ਹਨਾ।
ਹਾਂਜੀ ਹਾਂਜੀ ਬਾਈ, ਸੇਵਾ ਦਾ ਬਿੱਲ।
ਬਾਕੀ ਚਲੋ ਦੁੱਧ ਹੁੰਦਾ ਸੇਵਾ ਦਾ ਹਨਾ। ਉਹ ਕਿੰਨੇ ਦਿਨ ਕੱਢਦੀ ਆ ਰਾਮ ਬਾਈ ਹਜੇ?
ਇਹ ਦਿਨ ਕੱਢ ਜੂ ਵੀਰੇ, ਚਾਰ ਕੱਢ ਜੇ, ਪੰਜ ਕੱਢ ਜੇ।
ਠੀਕ ਆ ਨਾ ਬਾਈ।
ਹਾਂਜੀ ਬਾਈ,
ਤੇ ਆਹ ਤੁਸੀਂ ਦੇਖੋ ਹਨਾ, ਬਾਕੀ ਚਮਕ ਚਮਕ ਚ ਪੂਰੀ ਆ ਹਨਾ।
ਹਾਂ ਪੂਰੀ ਆ ਬੈਠ ਬਾਈ।
ਨੇੜਿਓਂ ਕਰਕੇ ਥੋੜੇ ਤੁਹਾਨੂੰ ਥਣ ਦਿਖਾਊਂਗਾ, ਕਿਉਂਕਿ ਬਾਈ ਕੋਲੇ ਥਾਂ ਉਹਨਾਂ ਕੀ ਐਡਜਸਟਮੈਂਟ। ਇਹ ਇੱਥੋਂ ਦੇਖੋ ਬਾਈ, ਅਗਾੜ ਵੀ ਇਹਦੀ ਦੇਖ ਕਿੰਨੀ ਪਈ ਆ ਹਨਾ। ਤੇ ਥਣ ਤੁਸੀਂ ਦੇਖੋ ਕਿਵੇਂ ਬਹੁਤ ਸੋਹਣਾ ਥਣ ਲੱਗਿਆ ਹੋਇਆ।
ਹਾਂਜੀ ਵੀਰੇ,
ਤੇ ਮੇਰੇ ਹਿਸਾਬ ਨਾਲ ਜੇ ਇੱਕ ਦੋ ਦਿਨ ਹੋਰ ਲੈ ਗਈ ਬਾਈ, ਹੋਰ ਫਸ ਜਾਣਾ ਇਹਨੇ ਹਨਾ।
ਹਾਂਜੀ ਹਾਂ ਵੀਰੇ, ਪੂਰਾ ਬਣਾ ਜੂ ਭਾਂਡਾ।
ਤੇ ਰਾਮ ਬਾਈ, ਕੀ ਫਿਰ ਇਹਦਾ ਮੁੱਲ ਜਿਹੜੇ ਆਪਾਂ ਲੈਣੀ ਆ ਬਾਈ ਇਹਦੇ ਵੀ?
ਇਹਦਾ ਨੱਬੇ ਚੋਂ ਛੋੜ ਕਰ ਦਾਂਗੇ ਬਾਈ ਯਾਰ।
ਨੱਬੇ ਹਜ਼ਾਰ ਚ ਛੋੜ ਹੋ ਜੂਗੀ ਹਨਾ।
ਬਿਲਕੁਲ ਬਾਈ ਯਾਰ।
ਤੇ ਬਾਈ ਆਪਾਂ ਇਹਦੀਆਂ ਮਰਾ ਦਈਏ ਧਾਰਾਂ ਮਾੜੀਆਂ ਹੀ ਹਨਾ, ਧਾਰਾਂ ਨਾਲ ਥੋੜਾ ਜਿਹਾ ਨਾ ਸੁੱਕਾ ਹੋ ਜਾਂਦਾ ਵੀ ਜਾਨਵਰ।
ਹਾਂ ਹਾਂਜੀ ਵੀਰੇ, ਮਾਰ ਦੇਣਾ। ਹਾਂਜੀ ਬਿਲਕੁਲ, ਇਹ ਤਾਂ ਹੈ ਬਾਈ।
ਤੇ ਬਈ ਯਾਰ ਚੜਾਈ ਚੜੂਈ ਦੇਖੋ ਲੇਵੇ ਦੀ ਹਨਾ, ਇਹ ਇੱਥੋਂ ਦੇਖੋ ਤੁਸੀਂ।
ਹਾਂ ਵੀਰੇ,
ਹੂੰ ਹੂੰ ਬਿਲਕੁਲ ਹਨਾ ਬਾਈ।
ਲਓ ਵੀਰੇ,
ਰਾਮ ਬਾਈ ਦੂਜੇ ਮਾਰੀ ਇਹ ਬੱਚੇ ਨੂੰ ਪਾਸੇ ਕਰਕੇ ਛੱਡ। ਇਹ ਆਹ ਦੇਖੋ, ਇੱਕ ਵਾਰੀ ਮੈਨੂੰ ਇੱਧਰ ਆ ਲੈਣ ਦੇ। ਇਹ
ਆ ਜਾ ਬਾਈ,
ਮਾੜਾ ਬੱਚੇ ਨੂੰ ਬੰਨ ਹੀ ਲੈਣੀ ਬਾਈ। ਇਹ ਇਹ ਹਾਂ, ਉਹ ਡਿਸਟਰਬ ਕਰੂਗਾ, ਮਾੜਾ ਬੰਨ ਲੈਣ ਦੋ ਬਾਈ ਨੂੰ। ਜਾਤ ਬਰੀਡ ਚ ਬਾਈ ਸੋਹਣੀ ਹੈ ਜੇ ਆਪਾਂ ਵੱਛੀ ਗੱਲਬਾਤ ਕਰ ਲਈਏ ਕਿ ਨਹੀਂ।
ਪੂਰੀ ਟੌਪ ਦੀ ਬੱਚੀ ਆ ਬਾਈ ਯਾਰ।
ਇਹ ਹੁਣ ਤੁਸੀਂ ਧਾਰਾਂ ਦੇਖੋ ਹਨਾ। ਇਹ ਲਓ ਬਈ ਰਾਮ ਬਾਈ, ਦੂਜੀ ਗਾਈ ਮਾਰਦੀ ਬਾਈ। ਇਹ ਬਾ ਓਕੇ ਨਾ ਬਾਈ।
ਹਾਂ
ਬਾਈ ਉਹ ਇਹਨੇ ਕੋਈ ਭਲ ਭੁਲ ਵੀ ਨਹੀਂ ਕੀਤੀ ਜਾਣਾ, ਆਰਡਰ ਬੜਾ ਫਿਕਸ ਜਿਹਾ ਹਨਾ।
ਹਾਂ ਜਮਾ ਵੀ ਨਹੀਂ ਬਾਈ ਯਾਰ।
ਤੇ ਆਹ ਦੇਖੋ ਤੁਸੀਂ ਥਣ, ਤੁਸੀਂ ਇੱਥੋਂ ਦੇਖੋ ਤੁਸੀਂ ਕੁਆਲਿਟੀ ਥਣ ਦੀ ਤੇ ਆਰਡਰ ਦੀ ਤੁਸੀਂ ਬਣਵਾਵਟ ਬਣੂਟ ਦੇਖੋ, ਚਾਰੇ ਥਣ ਦੇਖੋ ਕਿੰਨੀਆਂ ਬਿੱਥੀਆਂ ਬਿੱਥੀਆਂ ਦੇ ਪਏ ਹਨਾ ਬਾਈ।
ਹਾਂ ਟੌਪ ਆ ਬਾਈ ਯਾਰ।
ਤੇ ਰਾਮ ਬਾਈ ਜਾਂਦੇ ਜਾਂਦੇ ਹਨਾ ਨੰਬਰ ਬੋਲ ਕੇ ਲੋਕੇਸ਼ਨ ਬੋਲ ਦੋ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨ ਨੂੰ ਥੋੜਾ ਜਿਹਾ ਸੌਖਾ ਹੋ ਜਾਵੇ ਬਾਈ।
ਹਾਂਜੀ ਹਾਂਜੀ ਵੀਰੇ, ਹਾਂਜੀ ਬਾਈ, ਆਪਣਾ ਨੰਬਰ ਹੈ ਇਕਿਆਸੀ ਨੌ ਪੰਜਾਹ ਚੁਤਾਲੀ ਛੇ ਤੇ ਬਾਈ।
ਤੇ ਘਰ ਆਪਣਾ ਦੱਸ ਦਿਓ ਬਾਈ।
ਆਪਣਾ ਰੋਹੀ ਵਾਲੀ ਸੜਕ ਤੇ ਆ ਬਾਈ, ਜਿਹੜੀ ਬੋਡਾਂ ਨੂੰ ਜਾਂਦੀ ਆ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ ਬਾਈ, ਹਾਂਜੀ
ਪਿੰਡ ਬਾਈ ਦਾ ਲੋਪੋ ਆ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗਾ ਹਨਾ। ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ, ਦੋਨੇ ਗਾਵਾਂ ਹਨਾ ਚੰਗੇ ਦੁੱਧ ਰਿਕਾਰਡ ਵਾਲੀਆਂ। ਬਾਕੀ ਥਣ ਭਾਂਡਾ ਤੁਹਾਨੂੰ ਦਿਖਾਤਾ ਏ। ਬਾਕੀ ਬਾਈ ਰਾਮ ਕੋਈ ਉਦਾਂ ਦਾ ਬੰਦਾ ਨਹੀਂ ਹਨਾ, ਜਿਹੜੀ ਚੀਜ਼ ਹੈਗੀ ਆ ਰਾਮ ਬਾਈ ਆਪਾਂ ਉਹੀ ਦੱਸ ਕੇ ਦੇਣੀ ਹੈ ਕਿ ਨਹੀਂ।
ਉਹੀ ਦੱਸ ਕੇ ਦੇਣੀ ਵੀਰੇ ਆਪਾਂ
ਤੇ ਚਲੋ ਗਾਂ ਪਸ਼ੂ ਗਾਂ ਅਗਲੇ ਦੀ ਕਰਮਾਂ ਦਾ ਏ, ਚੰਗਾ ਨਿਕਲਦਾ ਮੰਦਾ ਨਿਕਲਦਾ ਉਹ ਅਗਲੇ ਦੀ ਕਿਸਮਤ ਆ ਕਿ ਨਹੀਂ।
ਕਿਸਮਤ ਦਾ ਬਾਈ। ਬਿਲਕੁਲ
ਅੱਜ ਬਾਈ ਦੇ ਇੱਕ ਫਾਰਮ ਤੇ ਪੂਰੀਆਂ ਖਰੀਆਂ ਏ, ਤੁਸੀਂ ਤਸੱਲੀ ਪਰਖ ਕਰਕੇ, ਜਿਵੇਂ ਐਨ ਜਦੋਂ ਤੁਹਾਡੀ ਤਸੱਲੀ ਹੁੰਦੀ ਹੈ ਨਾ, ਉਦੋਂ ਤੁਸੀਂ ਪੈਸੇ ਦੇ ਕੇ ਲਿਆ ਸਕਦੇ ਹੋ ਨਹੀਂ। ਉਸ ਤੋਂ ਬਾਅਦ ਬਾਈ ਤੁਹਾਡੀ ਚੀਜ਼ ਆ, ਤੁਸੀਂ ਸੇਵਾ ਕਰ ਲਓਗੇ। ਜਿੰਨਾ ਬਾਈ ਨੇ ਕਿਹਾ, ਹੋ ਸਕਦਾ ਇਦੂ ਇਹ ਵੱਧ ਵੀ ਦੇ ਜਾਣ ਤੇ ਤੁਸੀਂ ਸੇਵਾ ਘੱਟ ਕਰੋਗੇ, ਹੋ ਸਕਦਾ ਇਦੂ ਅੰਦਰ ਵੀ ਆ ਜਾਣ, ਹਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵੱਧਦੇ ਰਹੋ ਜੀ, ਧੰਨਵਾਦ।